ਲੋ ਜੀ ਮਿੱਤਰੋ, ਤੁਹਾਡੇ ਲਈ ਆਪਾਂ ਤਿੰਨ ਗੱਡੀਆਂ ਲੈ ਕੇ ਆਏ ਅੱਜ। ਦੋ ਅਲਟੋਆਂ ਨੇ, ਇੱਕ ਪੰਜਾਬ ਨੰਬਰ ਆਲਟੋ ਆ, ਇੱਕ ਦਿੱਲੀ ਨੰਬਰ ਆ ਤੇ ਇੱਕ ਦਿੱਲੀ ਨੰਬਰ ਸਵਿਫਟ ਆ। ਤੇ ਰੇਟ ਇਹਨਾਂ ਦਾ ਬਹੁਤ ਜਾਇਜ਼ ਰਹਿਣ ਵਾਲਾ ਗਾ। ਇੱਕ ਨੰਬਰ ਦੱਸਦੀ ਗੱਲ, ਸਾਰੀਆਂ ਸਾਰੀਆਂ ਗੱਡੀਆਂ ਬਿਲਕੁਲ ਓਰੀਜਨਲ ਹੋਣਗੀਆਂ, ਕੋਈ ਐਕਸੀਡੈਂਟ, ਕੋਈ ਪੇਂਟ ਨਹੀਂ ਹੋਣੀਆਂ। ਲਓ ਜੀ, ਸੀਏਟ ਦੇ ਟਾਇਰ ਨੇ ਤੇ ਪੰਜ ਅਲਾਏ ਵੀ ਲੱਗੇ ਹੋਏ ਨੇ। ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲੂ, ਜਮਾ ਨਵਿਆਂ ਵਰਗੇ। ਵਿੱਚੋਂ ਗੱਡੀ ਦਿਖਾ ਦਈਏ। ਇਹ ਜੀ ਦੋ ਏਅਰ ਬੈਗ ਨੇ ਇਹਦੇ ਵਿੱਚ। ਟੌਪ ਮਾਡਲ ਆ ਇਹ ਗੱਡੀ ਵੀਰੇ, ਟੌਪ ਮਾਡਲ ਗੱਡੀ ਮਿਲੂ ਤੁਹਾਨੂੰ। ਇੱਕ ਵਾਰ ਉੱਪਰੋਂ ਦੇਖ ਲਓ, ਜਮਾ ਨਵੀਂ ਮਾਡਲ ਦੋ ਹਜ਼ਾਰ ਪੰਜ Z X I ਆ। ਕੋਈ ਵੀ ਫੀਚਰ ਇਹ ਨਹੀਂ, ਫੰਕਸ਼ਨ ਜਿਹੜਾ ਨਾ ਚੱਲਦਾ ਹੋਵੇ। ਸਾਰੀ ਦੀ ਸਾਰੀ ਗੱਡੀ ਪਾਵਰ ਆ, ਸਾਰੇ ਦੇ ਸਾਰੇ ਫੰਕਸ਼ਨ ਇਹਦੇ ਚੱਲਦੇ ਨੇ। ਫੀਚਰ ਸੁਣ ਕੇ ਹੋ ਜਾਓਗੇ ਤੁਸੀਂ ਹੈਰਾਨ। Z X I ਆ ਇਹ, ਟੌਪ ਮਾਡਲ ਆ ਜਿਹਨੂੰ ਆਪਾਂ ਕਹਿ ਦਿੰਦੇ ਆ। ਦੋ ਏਅਰ ਬੈਗ ਆ ਗਏ। ਘਰੇਲੂ ਗੱਡੀਆਂ ਨੇ ਜੀ ਇਹ ਤੇ ਰੇਟ ਬਿਲਕੁਲ ਘੱਟ ਰਹਿਣ ਵਾਲਾ ਗੱਡੀਆਂ ਦਾ। ਇੱਕ ਵਾਰ ਤੁਹਾਨੂੰ ਫੇਰ ਦਿਖਾ ਦਈਏ ਵਿੱਚੋਂ। ਜਮਾਂ ਨਵੀਂ ਗੱਡੀ ਪਈ ਆ ਬਾਈ, ਕੋਈ ਪੇਂਟ ਸੇਂਟ ਨਹੀਂ, ਜਮਾਂ ਸਾਫ ਸੁਥਰੀ। ਦੋ ਹਜ਼ਾਰ ਪੰਜ ਮਾਡਲ, ਪੰਦਰਾਂ ਸੋਲਾਂ ਮਾਡਲ ਜਿੰਨੇ ਫੰਕਸ਼ਨ ਨੇ ਗੱਡੀ 'ਚ, ਕਿਉਂਕਿ ਦੋ ਏਅਰ ਬੈਗ ਆ ਗਏ ਤੇ ਜਿਹੜਾ ਆਟੋਮੈਟਿਕ ਹੁੰਦਾ ਆਪਾਂ ਜਿਹਨੂੰ ਕਹਿੰਦੇ ਆਟੋ, ਏਸੀ ਵੀ ਇਹਦਾ ਆਟੋ ਆ ਗਿਆ। ਦੇਖ ਸਕਦੇ ਹੋ, ਗੱਡੀ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਬਾਈ। ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ, ਕਿਤੋਂ ਇਹ ਨਹੀਂ ਹੈਗਾ ਵੀ ਬਣੀ ਹੋਊ। ਸਾਰੀ ਦੀ ਸਾਰੀ ਗੱਡੀ ਓਰੀਜਨਲ ਮਿਲੂ, ਪਾਵਰ ਮਿਲੂ ਤੇ ਸ਼ੀਸ਼ੇ ਕੱਲਾ ਕੱਲਾ ਸ਼ੀਸ਼ਾ ਨਾਲ ਦਾ ਹੋਊਗਾ। ਆ ਵੀ ਨਾਲ ਦਾ, ਆ ਵੀ ਨਾਲ ਦਾ, ਆ ਵੀ ਨਾਲ ਦਾ, ਫਰੰਟ ਵੀ ਨਾਲ ਦਾ। ਕੋਈ ਵੀ ਸ਼ੀਸ਼ਾ ਇਹ ਨਹੀਂ ਹੋਣਾ ਵੀ ਨਾਲ ਦਾ ਨਾ ਹੋਵੇ। ਦੋ ਹਜ਼ਾਰ ਪੰਜ ਮਾਡਲ, ਪੰਜ ਅਲਾਏ ਵੀਲ, ਇੰਜਨ ਗੇਅਰਾਂ ਦੀ ਓਕੇ, ਪਿਓਰ ਪੈਟਰੋਲ ਤੇ ਰੇਟ ਰੇਟ ਰਹੂ ਸਿਰਫ ਗੱਡੀ ਦਾ ਫਿਕਸ ਰੇਟ ਰਹੂਗਾ ਵੀਰੇ, ਜਮਾ ਘੱਟ ਵੱਧ ਨਹੀਂ ਹੋਣਾ। ਪੈਂਹਠ ਹਜ਼ਾਰ ਰੁਪਏ ਦੀ ਲੈ ਜਾਓ। ਲਓ ਜੀ, ਇੰਨੇ ਚ ਤਾਂ ਮੋਟਰਸਾਈਕਲ ਵੀ ਨਹੀਂ ਆਉਂਦਾ। ਗੱਡੀ ਦੀ ਸ਼ੌਕਰਾਂ ਦੀ, ਇੰਜਨ ਗੇਅਰਾਂ ਦੀ, ਸਸਪੈਂਸ਼ਨ ਦੀ ਸਾਰੀ ਓਕੇ ਗਾਰੰਟੀ ਹੋਊ। ਜਾ ਕੇ ਤੁਸੀਂ ਇੱਕ ਰੁਪਈਆ ਵੀ ਨਹੀਂ ਲਾਉਣਾ। ਜਿਹੜੇ ਸਕਰੈਚ ਨੇ ਬਾਈ, ਉਹ ਸੁੱਕੇ ਸਕਰੈਚ ਹੋ ਸਕਦੇ ਨੇ, ਪਰ ਇਹ ਨਹੀਂ ਹੈਗਾ ਵੀ ਕਿ ਤੁਸੀਂ ਕਹਿ ਦੋਗੇ ਵੀ ਇਹ ਗੱਡੀ ਸਾਰੀ ਪੇਂਟ ਹੋਈ ਹੋਈ ਆ ਜਾਂ ਬਾਹਰ ਨਾ ਪੇਂਟ ਆ। ਨਹੀਂ ਵੀਰੇ, ਇਦਾਂ ਦੀ ਕੋਈ ਗੱਲ ਨਹੀਂ, ਗੱਡੀ ਸਾਰੀ ਓਰੀਜਨਲ ਆ। ਉਸ ਤੋਂ ਬਾਅਦ ਤੁਹਾਨੂੰ ਮਿਲੂਗੀ ਆਲਟੋ। ਇਹਦੇ ਵੀ ਸੀਏਟ ਦੇ ਟਾਇਰ ਨੇ। ਇਹਦੇ ਟਾਇਰ ਹੈਗੇ ਨੇ ਵੀਰੇ, ਆਪਾਂ ਕਹਿ ਦਈਏ ਪੰਜਾਹ ਤੋਂ ਸੱਠ ਪੈਸੇ, ਸੱਠ ਪੈਸੇ ਮੰਨ ਲਓ, ਪਚਵੰਜਾ ਮੰਨ ਲਓ, ਕਿਉਂਕਿ ਟਾਇਰ ਵਧੀਆ ਪਏ ਨੇ। ਤੇ ਇੱਕ ਵਾਰ ਇਹਦੀ ਵੀ ਅੰਦਰੋਂ ਕੰਡੀਸ਼ਨ ਦਿਖਾ ਦਈਏ। ਸ਼ੀਸ਼ੇ ਇਹਦੇ ਵੀ ਨਾਲ ਦੇ ਮਿਲਣਗੇ ਸਾਰੇ। ਲੋ ਜੀ, ਆਲਟੋ ਸਾਫ ਸੁਥਰੀ ਗੱਡੀ ਆ। ਧੋਣ ਵਾਲੀਆਂ ਜ਼ਰੂਰ ਨੇ ਬਈ ਗੱਡੀਆਂ, ਘਰੇਲੂ ਗੱਡੀਆਂ ਖੜੀਆਂ ਨੇ। ਨਾਲ ਦੇ ਸ਼ੀਸ਼ੇ ਹੋਣਗੇ ਅੱਠ ਮਾਡਲ ਦੇ ਸਾਰੇ, ਕੋਈ ਵੀ ਸ਼ੀਸ਼ਾ ਚੇਂਜ ਨਹੀਂ ਹੋਣਾ, ਕਿਤੋਂ ਵੀ ਪੇਂਟ ਨਹੀਂ ਹੋਣੀ। ਬਠਿੰਡੇ ਦਾ ਨੰਬਰ ਹੋਊਗਾ ਤੇ ਰੇਟ ਸੁਣ ਕੇ ਇਹਦਾ ਵੀ ਤੁਸੀਂ ਹੈਰਾਨ ਰਹਿ ਜਾਓਗੇ। ਥੋੜੀ ਜਗ੍ਹਾ ਘੱਟ ਆ ਤਾਂ ਕਰਕੇ ਸਾਈਡਾਂ ਤੋਂ ਵੀਡੀਓ ਬਣਾਉਣ ਦੀ ਪ੍ਰੋਬਲਮ ਆਉਂਦੀ ਆ, ਪਰ ਸਾਰੀ ਦਿਖਾਵਾਂਗੇ ਤੁਹਾਨੂੰ। ਇਹ ਨਹੀਂ ਹੈਗਾ ਕਿ ਤੇ ਸਕਰੈਚ ਨੇ ਜਾਂ ਜਿਹੜਾ ਇੱਕ ਸਕਰੈਚ ਹੈਗਾ ਸੁੱਕਾ ਹੋਊਗਾ, ਬਾਕੀ ਹੋਰ ਕਿਤੇ ਨਹੀਂ ਹੈਗਾ ਵੀ ਪੇਂਟ ਸੇਂਟ ਜਾਂ ਸਾਫ਼ ਨਹੀਂ ਹੋਣੀ।
ਲਾਈਟਾਂ ਜ਼ਰੂਰ ਨੇ ਬੈਕ ਵਾਲੀਆਂ, ਛੇ ਸੱਤ ਸੌ ਦੀਆਂ ਪਵਾ ਲਓਗੇ। ਬਾਕੀ ਗੱਡੀ 'ਚ ਕੋਈ ਵੀ ਕਮੀ ਪੇਸ਼ੀ ਨਹੀਂ। ਬੈਕ ਵਾਲੀਆਂ ਲਾਈਟਾਂ ਕੱਲੀਆਂ ਪੁਰਾਣੀਆਂ ਜ਼ਰੂਰ ਨੇ ਫਿੱਟੀਆਂ ਹੋਈਆਂ। ਐਲ ਐਕਸ ਆਈ ਆ ਇਹ, ਰੇਟ ਬਹੁਤ ਘੱਟ ਹੈ ਇਹ ਗੱਡੀ ਦਾ ਵੀ। ਇਹਦੇ ਵੀ ਟਾਇਰ ਸਾਰੇ ਓਕੇ ਨੇ, ਪਿਓਰ ਪੈਟਰੋਲ ਆ ਜੀ। ਤੇ ਰੇਟ ਸੁਣ ਕੇ ਹੋ ਜਾਓਗੇ ਇਹਦਾ ਵੀ ਹੈਰਾਨ। ਸਿਰਫ ਇਹ ਗੱਡੀ ਅੱਜ ਇੱਕੋ ਹੀ ਰੇਟ ਦੇਵਾਂਗੇ ਬਈ ਸਾਰੀਆਂ ਗੱਡੀਆਂ, ਪਰ ਰੇਟ ਫਿਕਸ ਹੋਊਗਾ। ਫੋਨ ਲਾ ਕੇ ਇਹ ਨਾ ਕਹੋ ਬਈ ਘੱਟ ਵੱਧ ਹੋ ਜੂ, ਰੇਟ ਫਿਕਸ ਹੋਊ, ਪਰ ਇੰਜਨ ਗੇਅਰਾਂ ਦੀ, ਸਸਪੈਂਸ਼ਨ ਦੀ ਸਾਰੇ ਪਾਸੇ ਓਕੇ ਹੋਊ। ਕਿਤੋਂ ਆਵਾਜ਼ ਨਹੀਂ ਕਰਨੀ ਕਿਸੇ ਵੀ ਗੱਡੀਆਂ ਜਿਹੜੀ ਆਪਾਂ ਵੀਡੀਓ ਪਾਵਾਂਗੇ ਅੱਜ। ਕੋਈ ਤੁਸੀਂ ਇੱਕ ਰੁਪਈਆ ਵੀ ਨਹੀਂ ਲਾਉਣਾ, ਸਿਰਫ ਪੈਟਰੋਲ ਪਵਾਉਣਾ ਤੇ ਗੱਡੀਆਂ ਦੀ ਐਵਰੇਜ ਫੁੱਲ ਹੋਊ, ਸਾਰੀ ਓਕੇ ਹੋਊ। ਇਹਦਾ ਰੇਟ ਰਹੂ ਸਿਰਫ ਪੈਂਹਠ ਹਜ਼ਾਰ ਰੁਪਈਆ। ਪੈਂਹਠ ਹਜ਼ਾਰ ਦੀ ਆਲਟੋ ਅੱਠ ਮਾਡਲ, ਪੈਂਹਠ ਹਜ਼ਾਰ ਦੀ ਸਵਿਫਟ ਪੰਜ ਮਾਡਲ, ਦੋਨੇ ਗੱਡੀਆਂ ਇੱਕ ਤੋਂ ਇੱਕ ਲਾਜਵਾਬ ਨੇ ਬਈ। ਇਹ ਆਫਰ ਆ, ਸਿਰਫ ਆਫਰ ਰਹੂਗੀ ਇਹ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ ਤਰੀਕ ਤੱਕ। ਲਓ ਜੀ, ਚੱਕ ਲਓ। ਉਦੋਂ ਬਾਅਦ ਦੋਨੇ ਗੱਡੀਆਂ ਦਾ ਰੇਟ ਪੰਜ ਪੰਜ ਹਜ਼ਾਰ ਰੁਪਇਆ ਵੱਧ ਜਾਊਗਾ। ਧੰਨਵਾਦ ਜੀ ਸਾਰਿਆਂ ਨੂੰ। ਵੀਡੀਓ ਜਿਹੜਾ ਬੰਦਾ ਸ਼ੇਅਰ ਕਰਕੇ ਆਊਗਾ, ਆਪਣੇ YouTube ਤੇ Facebook page ਨੂੰ ਫੋਲੋ ਕਰਕੇ ਆਊ, YouTube ਨੂੰ ਸਬਸਕ੍ਰਾਈਬ ਕਰਕੇ ਆਊ ਤੇ ਇੰਸਟਾ ਨੂੰ ਵੀ ਇਹੀ ਚੈਨਲ ਆਪਣਾ ਫੋਲੋ ਕਰਕੇ ਤੇ ਸ਼ੇਅਰ ਕਰਕੇ ਆਊ ਵੀਡੀਓ, ਉਹਨੂੰ ਡਿਸਕਾਊਂਟ ਪੰਜ ਹਜ਼ਾਰ ਅਲੱਗ ਤੋਂ ਮੈਂ ਦੇਊਂਗਾ ਬਾਈ, ਪੰਜ ਹਜ਼ਾਰ। ਪਰ ਸਕਰੀਨਸ਼ਾਟ ਹੋਵੇ ਵੀ ਇੰਨੇ ਬੰਦੇ ਨੂੰ ਸ਼ੇਅਰ ਕੀਤੀ ਆ ਤੇ ਆਪਾਂ ਤੁਹਾਡੇ ਆਹ ਆਹ ਚੈਨਲ ਨੂੰ ਫੋਲੋ ਕਰਕੇ ਸਾਰੀਆਂ ਵੀਡੀਓ ਦੇਖਦੇ ਆ। ਉਹ ਆਪਾਂ ਕੱਢ ਕੇ ਦੇਖ ਲਾਂਗੇ। ਬਹੁਤ ਲਓ ਜੀ, ਆਲਟੋ ਲੈ ਕੇ ਆ ਗਏ ਵੀਰੇ ਤੁਹਾਡੇ ਲਈ। ਆਲਟੋ ਗੱਡੀ ਦੋ ਹਜ਼ਾਰ ਨੌਂ ਮਾਡਲ ਆ। ਕੰਡੀਸ਼ਨ ਚੈੱਕ ਕਰ ਲਓ ਇੱਕ ਵਾਰ ਪਹਿਲਾਂ ਸਾਰੀ ਗੱਡੀ ਦੀ। ਸਾਫ ਸੁਥਰੀ ਗੱਡੀ ਆ। ਅਪੋਲੋ ਦੇ ਟਾਇਰ ਲੱਗੇ ਹੋਏ ਨੇ ਕੰਪਨੀ ਦੇ, ਚਾਰੇ ਦੇ ਚਾਰੇ ਟਾਇਰ ਪੂਰੇ ਚੰਗੇ ਪਏ ਨੇ, ਅੱਸੀ ਤੋਂ ਪਚਾਸੀ ਪੈਸੇ ਚਾਰੇ ਟਾਇਰ ਨੇ ਜੀ। ਲਓ ਜੀ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ ਕੰਡੀਸ਼ਨ। ਸਾਫ ਸੁਥਰੀ ਗੱਡੀ ਆ, ਆਲਟੋ ਦੋ ਹਜ਼ਾਰ ਨੌਂ ਮਾਡਲ ਆ ਤੇ ਰੇਟ ਇਹਦਾ ਬਿਲਕੁਲ ਜਾਇਜ਼ ਰਹੂ ਬਈ, ਇੱਕੋ ਇੱਕ ਰੇਟ ਰਹੂਗਾ ਫਿਕਸ, ਪੰਜਾਹ ਹਜ਼ਾਰ ਰੁਪਈਆ। ਆਫਰ ਆ ਬਈ ਇਹ ਬਸੰਤ ਪੰਚਮੀ ਤੇ। ਪਾਇਨੀਅਰ ਦਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਆਲ ਵਰਕਿੰਗ ਆ, ਏਸੀ ਹੀਟਰ ਚੱਲਦਾ। ਵਿੱਚੋਂ ਕੰਡੀਸ਼ਨ ਦੇਖ ਲਓ, ਕੱਲੀ ਧੋਣ ਵਾਲੀ ਜ਼ਰੂਰ ਆ ਗੱਡੀ। ਬਾਈ ਨੇ ਆਈਂ ਲਿਬੜੀ ਆ, ਗਾਰਾ ਗੂਰਾ ਦੇਖ ਸਕਦੇ ਹੋ ਤੁਸੀਂ ਥੱਲੇ, ਪਰ ਕਿਤੋਂ ਇਹ ਨਹੀਂ ਹੈਗਾ ਵੀ ਗੱਡੀ ਬਾਹਲੀ ਟੱਚਿੰਗ ਹੋਈ ਹੋਈ ਆ। ਗੱਡੀ ਸਾਫ ਸੁਥਰੀ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਨੌਂ ਮਾਡਲ ਆ, ਸਿਲਵਰ ਕਲਰ ਆ, ਰੇਟ ਪੰਜਾਹ ਹਜ਼ਾਰ ਆ। ਇੰਜਨ ਦਿਖਾ ਦਿੰਨੇ ਆ ਬੈਕ ਸਾਈਡ ਤੋਂ। ਲਾਈਟਾਂ ਲੂਟਾਂ ਨਵੀਆਂ ਨੇ, ਡੱਗੀ ਡੁੱਗੀ ਪੂਰੀ ਸਾਫ ਆ, ਮਿਊਜ਼ਿਕ ਸਿਸਟਮ ਚੱਲਦਾ, ਬੈਟਰੀ ਵੀ ਚੰਗੀ ਵਧੀਆ ਪਈ ਆ, ਸੈਲਫ ਸੁਲਫ ਪੂਰੀ ਵਧੀਆ ਚੱਲਦੀ ਆ। ਲੋ ਜੀ, ਬੋਨਟ ਖੁੱਲ੍ਹਾ ਹੀ ਆ ਗੱਡੀ ਦਾ। ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਇਹਦੀ ਕੰਡੀਸ਼ਨ। ਲਓ ਜੀ, ਐਕਸਾਈਡ ਦੀ ਬੈਟਰੀ ਆ ਬਈ ਵਧੀਆ ਕੰਪਨੀ ਦੀ, ਗੋਡੇ ਪਿੱਲਰਾਂ ਦੀ ਬਿਲਕੁਲ ਸਹੀ ਆ ਗੱਡੀ। ਇੰਜਣ ਸਾਫ ਸੁਥਰਾ ਸੁੱਕਾ, ਕਿਤੋਂ ਲੀਕ ਸ਼ੀਕ ਨਹੀਂ ਹੈਗਾ ਜੀ।
ਲਓ ਜੀ, ਜਿਹੜੇ ਬਾਈ ਨੂੰ ਲੋੜ ਆ ਆਲਟੋ ਦੀ ਜਮਾ ਜਾਇਜ਼ ਰੇਟ 'ਚ, ਉਹ ਜਲਦੀ ਜਲਦੀ ਆਫਰ ਦਾ ਫਾਇਦਾ ਲੈ ਸਕਦੇ ਹੋ। ਆਲਟੋ ਦੋ ਹਜ਼ਾਰ ਨੌਂ ਮਾਡਲ ਆ, ਸੀਟ ਕਵਰ ਸਾਫ ਸੁਥਰੇ, ਬਸ ਧੋਣ ਵਾਲੀ ਜ਼ਰੂਰ ਆ ਬਾਈ ਗੱਡੀ, ਬਾਕੀ ਵਧੀਆ ਕੰਡੀਸ਼ਨ ਦੀ ਗੱਡੀ ਆ। ਜਿਹੜੇ ਬਾਈ ਨੂੰ ਲੋੜ ਆ, ਉਹ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਕਾਲ ਕਰਕੇ ਦੋ ਹਜ਼ਾਰ ਨੌਂ ਮਾਡਲ ਆਲਟੋ ਅਪੋਲੋ ਦੇ ਚਾਰੇ ਟਾਇਰ ਅੱਸੀ ਪਚਾਸੀ ਪੈਸੇ ਪਏ ਨੇ, ਲੈ ਸਕਦੇ ਹੋ। ਧੰਨਵਾਦ ਜੀ।